ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਵਿੱਚ ਸਵਾਗਤ ਹੈ ਜੀ। ਰੋਡ ਦੇ ਉੱਤੇ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਆ ਰੈੱਡ ਰੋਜ਼ ਨਰਸਰੀ। ਉਹ ਸਾਹਮਣੇ ਰਾਣਵਾਂ ਗੁਰਦੁਆਰਾ ਸਾਹਿਬ ਦਿਖ ਰਿਹਾ ਏ। ਖਮਾਣੋ ਤੋਂ ਜਦੋਂ ਆਪਾਂ ਆ ਰਹੇ ਆ, ਰੋਡ ਤੇ ਹੀ ਆ। ਤੇ ਰਾਣਵਾਂ ਗੁਰਦੁਆਰਾ ਸਾਹਿਬ ਦਾ ਆਪਾਂ ਪਹਿਲਾਂ ਹੀ ਬਲੌਗ ਪਾਇਆ। ਤੇ ਦੋਸਤੋ, ਤੁਹਾਨੂੰ ਆ ਜਿੱਦਾਂ ਦੋਸਤੋ ਫੁੱਲ ਸਜਾਵਟ ਲਈ ਆ, ਇਹ ਤਾਂ ਆਪਣੇ ਪਹਿਲਾਂ ਵੀ ਬਚਪਨ 'ਚ ਵੀ ਆਪਾਂ ਦੇਖਿਆ, ਇਹਨੂੰ ਵਿੱਦਿਆ ਪੜ੍ਹਾਈ ਕਹਿੰਦੇ ਆ। ਵੈਸੇ ਮੈਨੂੰ ਨਾਮ ਦਾ ਹੁਣ ਪੱਕਾ ਪਤਾ ਨਹੀਂ ਇਹਦਾ ਕਿਆ ਏ। ਤੇ ਇਹ 150-200 ਰੁਪਏ ਦਾ ਬੂਟਾ। ਬਾਕੀ ਹੋਰ ਫੁੱਲ ਸਸਤੇ ਆ, ਕਾਫੀ ਰੇਟ ਘੱਟ ਆ। ਤੇ ਆਹ ਫੁੱਲ ਦਿਖਾਉਂਦੇ ਆ। ਇਹ ਦੇਖੋ ਫੁੱਲ, ਕਿੰਨੇ ਖੂਬਸੂਰਤ ਫੁੱਲ ਆ। ਸਿਰਫ 20 ਰੁਪਏ ਦਾ ਬੂਟਾ। ਫੁੱਲ ਦੇਖੋ ਕਿੰਨਾ ਖੂਬਸੂਰਤ ਫੁੱਲ ਆ। 20-20 ਰੁਪਏ ਦਾ ਫੁੱਲਾਂ ਦਾ ਬੂਟਾ ਇਹ ਵਾਲਾ। ਦੇਖੋ ਰੋਡ ਚੱਲ ਰਿਹਾ ਸਾਹਮਣੇ ਤੇ ਰਾਣਵਾਂ ਦੇ ਬਿਲਕੁਲ ਨਜ਼ਦੀਕ ਆ ਇਹ ਨਰਸਰੀ, ਜਦੋਂ ਵੀ ਆਉਣਾ। ਆਹ ਵਿੱਚ 50 ਕੁ ਰੁਪਏ ਦਾ ਬੂਟਾ ਏ। ਆਹ ਸਾਰੇ 20 ਦੇ ਹੋ ਗਏ, ਇਹ ਵਾਲੇ 20 ਰੁਪਏ ਦੇ ਬੂਟੇ ਆ। ਤੇ ਆਹ ਵੀ ਫੁੱਲ ਬਹੁਤ ਖੂਬਸੂਰਤ ਆ, ਦੇਖੋ। ਇਹ ਮੈਂ ਘਰ ਲਾਏ ਆ ਪਹਿਲਾਂ ਲਿਜਾ ਕੇ। ਤੇ ਇਹ ਵੀ 20-20 ਰੁਪਏ ਦਾ ਹੀ ਬੂਟਾ ਏ। ਇੱਦਾਂ ਦੇ ਫੁੱਲ ਲੱਗੇ ਹੋਣ, ਬਹੁਤ ਸੋਹਣਾ ਜਾਣੀ ਕਿ ਲੱਗਦਾ। ਜਿਹਨੂੰ ਕੁਦਰਤ ਗੈਲ ਪਿਆਰ ਆ, ਇਹੋ ਜਿਹੇ ਫੁੱਲ ਲਾਓ ਲਾ ਕੇ ਘਰ। ਤੇ ਇਹ ਦੇਖੋ, ਇੱਦਾਂ ਇਹਨਾਂ ਨੇ ਗ੍ਰੀਨ ਜਾਲੀ ਲਾਈ ਹੋਈ ਆ ਨੈੱਟ ਵਾਲੀ, ਜਿੱਦਾਂ ਆਪਾਂ ਛਾਵਾਂ ਕਰੀ ਹੋਈ ਆ। ਤੇ ਹੇਠਾਂ ਪਾਮ ਦੇ ਬੂਟੇ ਪਏ ਆ, ਸਾਰੇ ਪਾਮ ਦੇ ਬੂਟੇ ਆ। ਤੇ ਆਹ ਫੁੱਲਾਂ ਦੇ ਆ 20-20 ਵਾਲੇ। ਪਾਮ ਤਾਂ 150, 200, 300 ਇੱਦਾਂ ਪਾਮ ਦਾ ਰੇਟ ਆ। ਬਾਕੀ 20-20 ਰੁਪਏ ਦੇ ਬੂਟੇ ਆ, 50 ਦੇ ਆ ਕੁਛ। ਤੇ ਆਹ ਵਾਲਾ ਬੂਟਾ ਵੀ 20 ਦਾ ਏ। ਇਹ ਆ ਤਿਤਲੀ ਫੁੱਲ ਕਹਿੰਦੇ ਇਹਨੂੰ। ਇਹ ਵਾਲੇ ਵੀ 20 ਰੁਪਏ ਦਾ ਹੀ ਆ ਬੂਟਾ। ਤਾਂ ਗੈਂਦਾ ਤਾਂ ਆਪਾਂ ਜਾਣਦੇ ਹੀ ਆ ਸਾਰੇ ਵੀ ਗੈਂਦੇ ਦੇ ਫੁੱਲ ਆ ਇਹ। ਆਹ ਫੁੱਲ ਦਾ ਨਾਮ ਨਹੀਂ ਪਤਾ ਹੈਗਾ ਮੈਨੂੰ ਕੀ ਆ। ਤੇ ਇਹ ਵਾਲਾ ਫੁੱਲ ਵੀ 20-20 ਵਾਲੇ ਹੀ ਆ ਸਾਰੇ ਜ਼ਿਆਦਾਤਰ। ਤੇ ਆਹ 30-40 ਰੁਪਏ ਦਾ ਬੂਟਾ ਇਹ ਵਾਲਾ ਲਾਲ ਕਲਰ ਦਾ। ਆਹ 20-20 ਦੇ ਹੀ ਆ ਬੂਟੇ ਸਾਰੇ। ਬਾਕੀ 20-20 ਦੇ ਆ। ਆਹ ਦੇਖੋ ਕਿੰਨੇ।
ਤੇ ਜਾ ਰਹੀਆਂ ਗੱਡੀਆਂ। ਤੇ ਫਰੂਟਾਂ ਵਾਲੇ ਵੀ ਉਰੇ ਸਾਰੇ ਹੈਗੇ ਆ ਬੂਟੇ। ਜਦੋਂ ਵੀ ਆਉਣਾ ਬੂਟੇ ਫੁੱਲ ਲੈ ਕੇ ਜਾਓ। ਆ ਵੀ 20-20 ਰੁਪਏ ਦੇ ਆ ਸਾਰੇ। ਮੈਂ ਖੁਦ ਜਾ ਕੇ ਲਾਏ ਆ ਘਰਾਂ, 20-20 ਨੂੰ ਦਿੱਤੇ ਇਹਨਾਂ ਨੇ। ਬਹੁਤ ਖੂਬਸੂਰਤ ਹੈ, ਪਾਣੀ ਲਾਇਆ ਹੋਇਆ ਇਹਨਾਂ ਨੇ। ਤੇ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਾਂ ਵਧੀਆ ਵਧੀਆ ਹੋਰ ਵੀਡੀਓ ਬਣਾ ਸਕੀਏ। ਤੇ ਵੀਡੀਓ ਨੂੰ ਲਾਈਕ ਬਿਲਕੁਲ ਨਹੀਂ ਆ ਰਹੇ, ਨਾ ਚੈਨਲ ਨੂੰ ਸਬਸਕ੍ਰਾਈਬ ਵੀ ਨਹੀਂ ਕਰ ਰਹੇ। ਤੇ ਆਹ ਦਿਖਾਉਂਦੇ ਹਾਂ ਤੁਹਾਨੂੰ, ਆ ਵੀ ਗੁਲਾਬ ਦੇ ਹੀ ਫੁੱਲ ਆ ਜ਼ਿਆਦਾਤਰ। ਇਹ ਲੱਗਿਆ ਨਹੀਂ ਹੈਗਾ ਇਹਨਾਂ ਨੂੰ ਗੁਲਾਬ। ਆਹ ਵਾਲਾ ਰੈੱਡ ਰੋਜ਼ ਆ ਗਿਆ। ਆਹ ਦੇਖ, ਇੱਦਾਂ ਦੋਸਤੋ ਇਹ ਤਿਆਰ ਕਰਦੇ ਆ। ਆਹ ਬੂਟੇ ਕਿੰਨੇ ਨੇ ਪ੍ਰਧਾਨ?
ਇਹ ਹੈਗਾ ਜੀ, ਕੋਈ 800 ਰੁਪਿਆ ਦਾ ਹੈਗਾ, ਕੋਈ 900 ਦਾ ਹੈਗਾ ਜੀ।
ਤਿਆਰ ਹੋਇਆ ਹੋਇਆ?
ਹਾਂ, ਇਹ ਬਹੁਤ ਤਿਆਰ ਹੋਇਆ।
800-900 ਰੁਪਏ ਦਾ ਬੂਟਾ ਇਦਾਂ ਤਿਆਰ ਕਰਦੇ ਆ। ਦੇਖੋ, 800-900 ਦਾ ਇਹ ਵਧੀਆ ਜਿਹਾ ਪੂਰਾ। ਆਹ ਦੇਖੋ ਕਿੱਦਾਂ ਤਿਆਰ ਕਰ ਰਹੇ ਨੇ। ਜਿਹੜੇ ਆ ਪਾਮ ਦੇ ਆ, ਕਿੰਨੇ ਦੇ ਆ ਬੂਟੇ?
ਹਾਂ ਜੀ।
ਆਹ ਕਿੰਨੇ ਕੁ ਦੇ ਆ?
ਇਹ ਹੈਗਾ ਜੀ, ਇਹਦੇ ਵਿੱਚ 100 ਵਾਲਾ ਵੀ ਹੈਗਾ, 150 ਵਾਲਾ ਵੀ ਹੈਗਾ, 200 ਵਾਲਾ ਵੀ ਹੈਗਾ। ਜਿੰਨਾ ਜਿਹੇ ਜੀ ਗਾਹਕ ਕੇ ਪਸੰਦ ਆ ਜਾਵੇ, ਹੈ ਕਿ ਨਹੀਂ ਜੀ? ਹਾਂ। ਇਹਦੇ ਵਿੱਚ ਆਪਾਂ 60 ਵਾਲਾ ਵੀ ਬੂਟਾ ਰੱਖਿਆ ਹੋਇਆ ਹੈ,
100, 150, 200, 60 ਦਾ।
150, 100 ਵਾਲੀ ਵੀ ਇਹ ਜੀ ਬੂਟਾ ਰੱਖਿਆ ਹੋਇਆ। ਲੇਕਿਨ ਗਾਹਕ ਜਿਹੜਾ ਆਉਂਦਾ ਨਾ, ਤਾਂ ਕਈ ਵਾਰ ਮੰਗਤਾ ਹੈਗਾ ਕਿ ਹਾਂ ਜੀ, ਤੁਸੀਂ ਮੈਨੂੰ ਕੱਟ ਵਾਲਾ ਦੇ ਦਿਓ, यही साइज में चाहिए, फिर छोटा साइज में रਖਣਾ पड़ता है। ਠੀਕ ਹੈ ਜੀ।
ਆਹਾ, ਇਹ ਵੀ ਇੰਨੇ ਦਾ ਹੀ ਆ, 150-200 ਦਾ ਕਿ ਘੱਟ ਆ?
ਇਹ ਹੈਗਾ ਜੀ 70-70 ਰੁਪਏ ਦਾ।
ਇਹ 70-70 ਵਾਲੇ।
ਹਾਂਜੀ। ਇਹ ਹੋ ਗਿਆ ਆਪਣਾ, ਇਹ 100 ਰੁਪਏ ਦਾ ਹੋ ਗਿਆ।
ਆਹ ਵਾਲਾ ਗਮਲਾ।
ਹਾਂਜੀ।
ਅੱਛਾ।
ये पानी चल रहा है।
ਕੋਈ ਨਾ, ਬਾਕੀ ਖਾਓ, ਖਾਓ, ਕੋਈ ਨਹੀਂ ਖਾਣਾ।
ਰੋਟੀ ਵੀ ਖਾਣਾ ਹੈ ਥੋੜਾ।
ਦੋਸਤੋ, ਉਰੇ ਆ ਕੇ
60-60 ਰੁਪਏ ਵਾਲਾ, ਇਹ 100-100 ਰੁਪਏ।
ਇਹ ਬੜਾ, ਇਹ ਵਧੀਆ ਲੱਗਦਾ ਬੂਟਾ। ਇਹ ਦੋਸਤੋ 60-60 ਦਾ ਬੂਟਾ ਏ। ਤੇ ਰੋਟੀ ਖਾਣ ਗਿਆ, ਪ੍ਰਵਾਸੀ ਮਜ਼ਦੂਰ ਆ।
ਕੰਮ ਕਰਦਾ ਇਹ ਵਿਚਾਰਾ ਉਰੇ। ਤੇ ਆ ਕੇ ਲੈ ਸਕਦੇ ਆ 60-70 ਰੁਪਏ ਦਾ ਬੂਟੇ ਬਹੁਤ ਵਧੀਆ ਪਾਮ ਵਾਲੇ। ਤੇ ਰੈੱਡ ਰੋਜ਼ ਨਰਸਰੀ ਆ ਇਹ। ਤੇ ਦੇਖੋ ਕਿੰਨਾ ਵਧੀਆ ਨੈਟ ਲਾਇਆ ਹੋਇਆ। ਉਹ ਸਾਰੇ ਉਹ ਪਰੇ ਸਾਹਮਣੇ ਪਏ ਆ, ਜਿੱਦਾਂ ਫਲ ਫਰੂਟਾਂ ਵਾਲੇ ਬੂਟੇ ਆ। ਦਾ ਲਾਓ ਬੜੇ, ਮੈਨੂੰ ਵੀ ਬਹੁਤ ਦੋਸਤੋ ਪਸੰਦ ਆ, ਤਾਂ ਹੀ ਆਪਾਂ ਆਏ ਆ ਉਰੇ। ਤੇ ਕੁਦਰਤ ਗੈਲ ਪਿਆਰ ਆ, ਮੈਂ ਵੀ ਬਹੁਤ ਸਾਰੇ ਬੂਟੇ ਲਾਏ ਹੋਏ ਆ ਘਰਾਂ। ਤੇ ਹੁਣ ਵੀ ਮੈਂ ਇਹਨਾਂ ਤੋਂ ਬੂਟੇ ਹੀ ਲੈਣ ਆਇਆ ਸੀ, ਥੋੜ੍ਹੇ ਲੈ ਕੇ ਚੱਲੇ ਆ ਫੁੱਲਾਂ ਦੇ ਹੋਰ। ਤੇ ਵੀਡੀਓ 'ਚ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਦੇ ਹਾਂ ਆਪਾਂ ਹੋਰ ਵੀਡੀਓ 'ਚ ਕਿਸੇ 'ਚ, ਤੇ ਅਗਲੀ ਵੀਡੀਓ 'ਚ ਮਿਲਾਂਗੇ। ਬਾਕੀ ਤੁਸੀਂ ਆਉਣਾ ਹੈ ਕਦੇ ਵੀ, ਖਮਾਣੋ ਤੋਂ ਅੱਗੇ ਆ ਕੇ ਜੋ ਰਾਣਵਾਂ ਗੁਰਦੁਆਰਾ ਸਾਹਿਬ ਆ, ਉਹ ਟੱਪ ਕੇ ਤੇ ਰੋਡ ਤੇ ਹੀ ਆ, ਚੰਡੀਗੜ੍ਹ ਵਾਲੇ ਰੋਡ ਤੇ, ਉੱਚਾ ਪਿੰਡ ਤੋਂ ਸੰਘੋਲ ਤੋਂ ਬਿਲਕੁਲ ਨੇੜੇ।